ਪਾਗਲ ਹੋਈ ਨਹੀਂ ਜੇ ਪੂਰੇ ਦਿਨ।
ਕੁਛ ਕਿਹਾ ਮੈਂ ਵੈਸੇ ਹੱਥ ਨਹੀਂ।
ਤੂੰ ਹੈਗੀ ਪਾਗਲ, ਇਹਦੇ ਤੇ ਨਹੀਂ।
ਲਾਈਵ ਚੱਲ ਰਿਹਾ ਤੁਹਾਡਾ।
ਪਤਾ ਨਹੀਂ। ਜਾਂ ਫੜਾ, ਮੈਂ ਵੇਲ ਕੇ ਖਾਵਾਂ ਤੈਨੂੰ ਰੋਟੀ ਵਿੱਚ।
ਇੱਕ ਹੀ ਰੋਟੀ ਵੇਲਣ ਦੇ, ਕਿਉਂਕਿ ਮੈਂ ਕਿਸੇ ਹੱਥ ਦੀ ਰੋਟੀ ਨਹੀਂ ਖਾਂਦੀ, ਮੈਂ ਆਪਣੇ ਹੱਥ ਦੀ ਰੋਟੀ ਖਾਣੀ।
ਲਿਆ ਫੜਾ।
ਹੱਥ ਉੱਥੋਂ ਪਹਿਲਾਂ ਤੋਲੇ ਨਾਲ ਸਾਫ਼ ਕਰਕੇ ਆਓ ਉੱਥੋਂ ਦੀ।
ਫੋਨ ਨਾ ਡਿੱਗ ਜੇ ਉੱਥੇ।
ਇਹ ਪਿਆ, ਇਹ ਟਾਵਲ ਪਿਆ ਹੋਇਆ।
ਆਰਾਮ ਨਾਲ।
ਪਾਪਾ ਕੋਲ ਬਣਾਇਓ।
ਜੱਪੂ ਵਾਸਤੇ ਬਣਾਓਗੇ ਹੁਣ ਤੁਸੀਂ ਰੋਟੀ।
ਲਿਆ ਪੇੜਾ।
ਉਹ ਆਟਾ ਰਹਾ, ਆਟਾ ਲਗਾਓ ਪਹਿਲਾਂ। ਹਾਂ,
ਕਿੱਡਾ ਕੁ ਬਣੂਗਾ ਪੇੜਾ?
ਛੋਟੀ ਹਲਕੀ ਪਤਲੀ ਰੋਟੀ ਬਣਾਣੀ ਹੈ। ਹਾਂ, ਥੋੜਾ ਸਾ ਹੋਰ ਲਓ।
ਪੂਰੀ ਗੋਲ।
ਹਾਂ, ਕਿਉਂਕਿ ਜ਼ਿਆਦਾ ਭਾਰੀ ਰੋਟੀ ਚੰਗੀ ਨਹੀਂ ਲੱਗਦੀ, ਪਤਲੀ ਰੋਟੀ ਹਰ ਕੋਈ ਖਾਂਦਾ ਹੈ। ਹਾਂ, ਬਸ ਕਰ ਦੋ ਇਹਨੂੰ, ਥੋੜਾ ਸਾ ਆਟਾ ਲਗਾਓ।
ਇਹਨੂੰ ਵਿੱਚ ਰੱਖਿਆ ਇਹਨੂੰ।
ਥੋੜਾ ਜਿਹਾ ਆਟਾ ਲਾ ਲਓ ਬਸ ਉਹਨੂੰ।
ਟਾਂ। ਕੋਈ ਵੇਖਦਾ ਹੀ ਪਿਆ ਕਿ ਨਹੀਂ? ਇਹਦੇ ਵਿੱਚ ਤੇੜਾਂ ਹੀ ਪਈਆਂ ਨੇ।
ਫਿਰ ਚੰਗੀ ਤਰ੍ਹਾਂ ਉਹਨੂੰ ਰੋਲ ਕਰੋ ਨਾ ਪਹਿਲਾਂ, ਆਪਣੇ ਹੱਥ ਦਾ ਜ਼ੋਰ ਲਗਾਓ ਥੋੜਾ ਜਿਹਾ। ਹਾਂ, ਯੈਸ ਬੇਟਾ।
ਜ਼ੋਰ ਲਾਉਣਾ ਪੈਂਦਾ।
ਰੋਟੀ ਜੀ ਹੋਰ।
ਹਾਂ, ਹੋ ਗਿਆ। ਹਮ।
ਭਾਬੀ ਜੀ ਨਹੀਂ, ਤੁਹਾਡਾ ਭਰਾ ਬੋਲ ਰਿਹਾ। ਉਹ ਇਹ ਤੇ ਯਾਰ ਬਣਨੀ ਰਹੀ ਸਹੀ ਤਰੀਕੇ ਨਾਲ।
ਹਾਂ, ਕੀ ਹੈ?
ਐਵੇਂ ਬਣਦਾ ਫਿਰ।
ਤਾਜ਼ਾ ਤਾਜ਼ਾ ਗੋਲ ਹੋ ਗਿਆ ਹੈ। ਇਹ ਦੇਖੋ, ਇਹਨੂੰ ਐਵੇਂ ਕਰਕੇ ऐसे, ਇਹ ਵੇਖਿਓ, ਹੋ ਗਿਆ। देखो, अब इसको ऐसे लगा ਕੇ ਹੁਣ ਆਪਾਂ ਇਹਨੂੰ ਵੇਲਣਾ ਹੈਗਾ। अब हम इसको बेलेंगे। ਚਲੋ ਵੇਲ ਕੇ ਦਿਖਾਓ।
ਐ।
ਯੈਸ, ਪੂਰਾ ਜ਼ੋਰ ਨਹੀਂ ਲਗਾਉਣਾ ਤੇ।
ਹੋ ਹੀ ਨਹੀਂ ਰਹੀ ਗੋਲ ਤੇ ਰੋਟੀ।
ਇੱਕ ਵਾਰੀ ਤੁਹਾਨੂੰ ਮੈਂ ਕਰਕੇ ਦਿਖਾਵਾਂ, ਫਿਰ ਤੁਸੀਂ ਕਰਿਓ।
ਆਟਾ ਹੀ ਤਾਂ ਮਤਲਬ ਕੱਲ ਦਾ ਬਣਾ ਰਹੀ ਹੈ।
ਇਹ ਦੇਖੋ, ਚਾਹੇ ਕੱਲ੍ਹ ਦਾ ਹੋਵੇ, ਚਾਹੇ ਕੋਈ ਵੀ ਹੋਵੇ।
ਪਹਿਲੀ ਗੱਲ ਤਾਂ ਪੁਰਾਣਾ ਆਟਾ ਨਹੀਂ ਖਾਈਦਾ ਬਈ।
ਤਾਜ਼ਾ ਆਟਾ ਲੈ ਲਓ ਤੁਸੀਂ, ਪਕੜੋ ਤਾਜ਼ਾ ਆਟਾ। ਇਹਦਾ ਹੁਣ ਕਰੋ, ਇੱਥੇ ਥੋੜਾ ਜਿਹਾ ਆਟਾ ਪਹਿਲਾਂ ਆਪਾਂ ਹੱਥ ਤੇ ਲਗਾਉਣਾ, ਫਿਰ ਆਪਾਂ ਐਵੇਂ ਆਟਾ ਲੈਣਾ ਹੈਗਾ ਐਸੇ। ਇਹਨੂੰ ਆਪਣੇ ਹੱਥ ਦੇ ਨਾਲ ਆਪਾਂ ਦੇਖੋ, ਹੋਇਆ ਗੋਲ। ਇਹ ਦੇਖੋ, ਹੁਣ ਕਰੋ ਹੁਣ।
ਪਾਪਾ ਜੀ ਨਹੀਂ ਬਣਾ ਲੈਣੀ।
ਚਲੋ
ਤੂੰ ਵੀ ਆਇਆ ਨਾਲ।
ਕਰਕੇ ਦੇਖੋ ਹੁਣ।
ਆ ਜੋ ਬਣਾ ਦਾਂਗੀ ਮੈਂ ਤੇ।
ਉਹ
ਇਹਨੂੰ ਆਟੇ ਤੇ ਲਗਾਓ ਸੁੱਕਾ।
ਬਣਾਵਾਂਗੀ ਫਿਰ 5 ਮਿੰਟ ਚ ਤੇ ਬਣਾਵਾਂਗੀ ਪੂਰੀ ਗੋਲ। ਪਰ ਮੰਮੀ ਮੇਰੇ ਬਣਾਉਣੀ ਨਹੀਂ ਦਿੰਦੀ, ਕੀ ਕਰਾਂ ਮੈਂ?
ਜ਼ਿਆਦਾ ਆਪਾਂ ਉੱਤੇ ਜ਼ੋਰ ਨਹੀਂ ਪਾਣਾ, ਹਲਕਾ ਜ਼ੋਰ ਲਗਾਉਣਾ ਕਿ ਸਾਰੇ ਪਾਸੇ ਰੋਟੀ ਘੁੰਮੇ।
ਲੈ, ਇਹ ਛਾਲਾਂ ਮਾਰੀ ਜਾਂਦੀ।
ਇੱਕ ਮਿੰਟ ਸਾਈਡ ਹੋ।
ਸਾਲਾ ਤੇ ਮਾਰੇਗੀ ਨਾ।
ਇਹ ਦੇਖੋ, ਆਪਾਂ ਹਲਕਾ ਹੱਥ ਐਵੇਂ ਦੇਖੋ, ਥੋੜਾ ਪਿੱਛੇ ਤੇ ਹੋ।
ਦੋ ਮੈਂ ਕਰਕੇ
ਹਾਂ, ਇਹ ਦੇਖੋ, ਆਪਣੇ ਆਪ ਘੁੰਮਦਾ ਪਿਆ ਕਿ ਨਹੀਂ ਘੁੰਮਦਾ?
ਘੁਮਾ ਰਹੀ ਹੈ ਤੂੰ, ਮੈਂ ਤਾਂ ਘੁਮਾ ਰਹੀ।
ਤੇ ਫਿਰ ਘੁੰਮੇਗਾ ਆਪਣੇ ਆਪ। ਇਹ ਵੇਖੋ, ਆਪਣੇ ਆਪ ਘੁੰਮੇਗੀ ਰੋਟੀ ਤੇ ਗੋਲ ਹੋ ਜਾਏਗੀ।
ਘੁੰਮਣਾ ਤਾਂ ਹੀ ਗੋਲ ਹੋਏਗਾ।
ਇਹ ਵੇਖੋ, ਇਹ ਵੇਖੋ, ਹੋ ਰਹੀ ਕਿ ਨਹੀਂ ਹੋ ਰਹੀ ਗੋਲ?
ਬਾਈ, I don't live, I see I ਰੋਟੀ ਵਾਲੀ।
ਇਹ ਦੇਖੋ ਜਰਾ, ਹੁਣ ਹੋਈ ਕਿ ਨਹੀਂ ਹੋਈ? ਇੱਧਰ ਦੇਖੋ ਤੁਸੀਂ, ਇਹ ਵੇਖੋ।
ਰੋਟੀ ਨਹੀਂ ਦਿਖ ਰਹੀ ਇਹਨੂੰ।
ਮੈਂ ਬਣਾਵਾਂ।
ਹੁਣ ਗੋਲ ਹੋਈ ਕਿ ਨਹੀਂ ਹੋਈ ਰੋਟੀ? ਦੇਖੋ।
ਜਾਏ ਪੰਮੂ ਰੈਡੀ ਹੋਇਆ ਹੁਣ।
ਉਹਨਾਂ ਨੂੰ ਤਵੇ ਤੇ ਪਾ ਦੇਣੀ ਆਪਾਂ। ਬਸ ਐਵੇਂ ਆਪਾਂ ਐਵੇਂ ਛੱਡ ਕੇ ਕਿ ਆਟਾ ਸਾਰਾ ਨੀਚੇ ਸੁੱਕ, ਜਿਹੜਾ ਵੇਸਟ ਆਟਾ ਹੋਏਗਾ ਉਹ ਇਸ ਤੋਂ ਬਾਅਦ ਆਪਾਂ ਚੱਕ ਲਾਂਗੇ।
ਬਹੁਤ।
ਪਹਿਲਾਂ ਹੱਥ ਸੁੱਕਾ ਆਟਾ ਲੈਣਾ, ਨਹੀਂ ਤੇ ਐਵੇਂ ਤੁਹਾਡੇ ਹੱਥ 'ਚ ਚਿਪਕ ਜਾਏਗਾ ਆਟਾ। ਹਾਂ, ਹੁਣ ਰੋਲ ਕਰੋ।
ਆਪਦੇ ਜ਼ੋਰ ਨਾਲ ਆਪਾਂ ਹੈ। ਚਲ ਤੁਸੀਂ ਤੇ ਬਣਾਓ।
ਯਾਰ ਦੇਖੀ, ਪੇੜਾ ਛੋਟਾ ਨਹੀਂ ਬਣ ਗਿਆ ਜ਼ਿਆਦਾ?
ਨਹੀਂ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਛੋਟੇ ਤੋਂ ਤਿਆਰ।
ਅੱਜ ਰੋਟੀ ਬਣਾਉਣੀ ਸਿੱਖ ਰਹੇ ਆ ਬਾਈ ਪਹਿਲੀ ਵਾਰ, ਦੇਖ ਲਿਓ ਸਹੀ ਬਣ ਰਹੀ ਕਿ ਨਹੀਂ ਬਣਦੀ। ਠੀਕ।
ਹਾਂ, ਹੁਣ ਠੀਕ ਹੈ।
ਹੁਣ
ਉਧਰੋਂ ਦੀ ਦੂਜੇ ਪਾਸੇ ਆਪਾਂ ਰੋਟੀ ਵੱਲ ਵੀ ਧਿਆਨ ਦੇਣਾ, ਰੋਟੀ ਪਰਤੋਂ ਉਧਰੋਂ ਦੀ।
ਉਹ ਪਾਪਾ ਅਜੇ ਤੱਕ ਬਣੀ ਵੀ ਨਹੀਂ ਸੀ।
ਹਾਂ, ਠੀਕ ਹੈ।
ਸਾਨੂੰ ਫੜਨਾ ਆਉਂਦਾ ਰੋਟੀ?
ਨਹੀਂ, ਹੁਣ ਲਟਾ ਲਾਣਾ ਇਹਦੇ।
ਬਸ ਉੱਤੇ ਇੱਕ ਵਾਰੀ ਆਟਾ ਲਗਾ ਕੇ ਹੁਣ ਆਪਾਂ ਚੱਕਲੇ ਦੇ ਉੱਤੇ ਰੱਖਣਾ ਇਹਨੂੰ। ਹਾਂ,
ਪਾਪਾ, ਚੱਕਣਾ ਚੱਕੋ ਬਸ ਜੀ।
ਵੇਲਣੇ ਨੂੰ ਨਹੀਂ ਆਪਾਂ ਘੁਮਾਉਣਾ ਹੈਗਾ, ਆਪਾਂ ਸਿੱਧਾ ਵੇਲਣਾ ਚਲਾਉਣਾ, ਰੋਟੀ ਆਪਣੇ ਆਪ ਘੁੰਮੇਗੀ। ਉਧਰ ਰੋਟੀ ਵੱਲ ਧਿਆਨ ਦਿਓ, ਉਧਰ ਦੂਜੇ ਪਾਸੇ ਰੋਟੀ ਸੜ ਰਹੀ ਹੈ।
ਹਾਏ ਹਾਏ, ਗਰਮ ਪਤਾ ਕਿ
ਇੱਕ ਮਿੰਟ ਸਾਈਡ ਹੋ, ਸਾਈਡ ਨਹੀਂ ਕਰ ਸਕਦਾ।
ਇਹ ਤੇ ਗੋਲ ਨਹੀਂ ਬਣਦੀ ਪਈ, ਕੀ ਚੱਕਰ ਹੈ?
ਮੈਂ ਬਣਾਵਾਂ ਪਾਪਾ?
ਉਹ ਤੁਸੀਂ ਹਜੇ ਪਹਿਲੀ ਵਾਰ ਚ ਟਰਾਈ ਨਹੀਂ ਹੁੰਦਾ, ਤੁਸੀਂ ਵਾਰ-ਵਾਰ ਟਰਾਈ ਕਰੋਗੇ ਤੇ ਹੋ ਜਾਏਗਾ।
ਜੱਪੋ ਤੋਂ ਥੋੜਾ ਸਾਈਡ ਤੇ ਰਹਿ ਜੀ।
ਇਹ ਦੇਖੋ, ਹੁਣ ਇਹ ਰੋਟੀ ਬਣ ਗਈ ਹੈ, ਇੱਧਰ ਦੇਖੋ।
ਹਾਂਜੀ, ਬਣ ਗਈ ਜੀ।
ਇਹ ਕਿਉਂ ਨਹੀਂ ਗੋਲ ਹੋਈ? ਮੈਨੂੰ ਨਹੀਂ ਸਮਝ ਆ ਰਹੀ।
ਇੱਕ ਮਿੰਟ, ਜੇ ਸਾਈਡ ਹੋਈ
ਕੋਲਾ ਦਾ ਮੰਮਾ ਕਿਉਂ
ਤੁਸੀਂ ਪੂਰਾ ਚੱਕ ਵੇਲਣਾ ਘੁਮਾਉਂਦੇ ਪਏ, ਐਵੇਂ ਨਹੀਂ ਹੋਏਗਾ। ਪੂਰਾ ਜ਼ੋਰ ਨਹੀਂ ਲਗਾਉਣਾ ਆਪਾਂ। ਇੱਧਰ
ਜੱਪੋ ਤੂੰ ਐ ਕਰ, ਤੇ ਉੱਪਰ ਆ ਕੇ ਬੈਠ ਜਾ।
ਕਿਉਂ ਲਾ ਰਹੀ?
ਮੇਰੇ ਇੱਧਰ ਦੇਖੋ ਜਰਾ, ਮੇਰੇ ਹੱਥ ਵੱਲ ਦੇਖੋ, ਮੈਂ ਵੇਲਣੇ ਤੇ ਬਿਲਕੁਲ ਜ਼ੋਰ ਨਹੀਂ ਪਾਇਆ, ਮੈਂ ਸਿਰਫ ਵੇਲਣਾ ਚਲਾ ਰਹੀ ਹਾਂ ਔਰ ਆਪਣੇ ਆਪ ਰੋਟੀ ਘੁੰਮ ਰਹੀ ਹੈ, ਦੇਖੋ।
ਮੇਰੀ ਵਾਰੀ ਕਿਉਂ ਨਹੀਂ ਘੁੰਮਣੀ ਹੈਗੀ?
ਤੁਸੀਂ ਹਜੇ ਤੁਹਾਡਾ ਫਸਟ ਟਾਈਮ ਹੈ ਨਾ, ਮੇਰਾ ਤੇ ਕਾਫੀ ਟਾਈਮ ਹੋ ਗਿਆ। ਦੇਖੋ, ਦੇਖੋ, ਇਹ ਤੁਹਾਡੀ ਵਜ੍ਹਾ ਨਾਲ ਗੋਲ ਨਹੀਂ ਹੋਈ ਹੈਗੀ, ਉਂਝ ਵੈਸੇ ਸਹੀ ਹੋ ਗਈ ਹੈ। ਆਪਾਂ ਬਸ ਛੰਡ ਕੇ ਉੱਪਰ, ਠੀਕ ਹੈ।
ਮੰਮਾ ਤੇ ਦਿਲ ਬਣ ਗਿਆ ਜੀ।
ਓਕੇ, ਨੈਕਸਟ। ਇਹਦੇ ਤੇ ਆਪਾਂ ਨਾਲ ਨਾਲ ਦੇਸੀ ਘਿਓ ਲਗਾਈ ਜਾਣਾ ਕਿ ਰੋਟੀ ਸੁੱਕੇ ਨਾ। ਔਰ ਆਟਾ ਆਪਾਂ ਐਵੇਂ ਨਹੀਂ ਲੈਣਾ ਹੈਗਾ, ਇਹ ਵੀ ਗਲਤ ਹੈ ਸਾਡਾ। ਆਪਾਂ ਆਟਾ ਪਹਿਲਾਂ ਧੂੜ ਲਾ ਕੇ ਸਾਈਡ 'ਚੋਂ ਆਟਾ ਐਵੇਂ ਕੱਢਣਾ, ਫਿਰ ਆਪਾਂ ਐਵੇਂ ਲਗਾਉਣਾ। ਓਕੇ,
ਐਵੇਂ ਲੱਗ ਰਿਹਾ ਮੈਂ
ਕੋਈ ਐਵੇਂ ਤੁਹਾਡਾ ਆਟਾ ਦੇਖ ਕੇ ਨਾ ਕਹੇਗਾ ਇਹਨੂੰ ਆਟਾ ਨਹੀਂ ਲਗਾਉਣਾ ਆਉਂਦਾ ਹੈਗਾ। ਹਾਂ, ਹੁਣ ਠੀਕ ਹੈ, ਹੁਣ ਠੀਕ ਹੈ।
ਪੇੜਾ ਛੋਟਾ।
ਹਾਂ।
ਨਹੀਂ ਪਿਆ, ਛੋਟਾ ਹੀ ਠੀਕ ਆ।
ਫੇਰ ਇਹਨੂੰ ਇਹ
ਹਾਂ ਹਾਂ, ਠੀਕ ਹੈ। ਦਿਖਾਇਓ, ਦਿਖਾਇਓ, ਇੱਕ ਮਿੰਟ, ਇੱਕ ਮਿੰਟ।
ਇਹਨੂੰ ਹੱਥ ਨਾਲ
ਆਪਾਂ ਇਹਨੂੰ ਐਵੇਂ ਕਰਕੇ ਫਿਰ ਆਪਾਂ ਇਹਨੂੰ ਇਹਦੇ ਉੱਤੇ ਰੱਖ ਕੇ ਆਪਾਂ ਹੱਥ ਰੱਖਣਾ ਇਹਦੇ ਕਿ ਐਵੇਂ ਥੋੜਾ ਪੇੜਾ ਬਣ ਜਾਵੇ।
ਮੰਮਾ, ਮੈਂ ਰੋਟੀ ਖਾਣਾ ਆਇਆ
ਠੀਕ ਹੈ।
ਹੈ ਮੰਮਾ?
ਹਾਂ, ਖਾ ਲੈ ਪੁੱਤ, ਰੋਟੀ ਖਾ ਲੈ। ਸਿੱਧਾ ਵੇਲਣਾ ਚਲਾਉਣਾ ਤੁਸੀਂ, ਰੋਟੀ ਆਪਣੇ ਆਪ ਘੁੰਮੇਗੀ।
ਏਦਾਂ ਸਿੱਧਾ ਚਲਾ ਰਿਹਾ।
ਔਰ ਹਲਕੇ ਹੱਥਾਂ ਨਾਲ, ਜ਼ੋਰ ਨਹੀਂ ਪਾਉਣਾ ਹੈਗਾ ਆਪਾਂ ਉੱਪਰ।
ਰੋਟੀ ਛਾਲਾਂ ਮਾਰੀ ਜਾ ਰਹੀ ਹੈ ਬਈ, ਰੋਟੀ ਛਾਲਾਂ ਮਾਰੀ ਜਾ ਰਹੀ ਹੈ, ਕੀ ਚੱਕਰ ਹੈ? It very dull.
ਹਾਂ, ਹੁਣ ਥੋੜਾ ਠੀਕ ਹੋ ਰਿਹਾ। ਉੱਥੇ ਦੁਬਾਰਾ ਇੱਕ ਲਗਾਓ ਨਾ ਆਟਾ ਸੁੱਕਾ ਥੋੜਾ ਜਿਹਾ।
ਸਾਰੀ ਉਮਰ ਚ ਖਾਧੀ ਹੋਈ, ਬਣਾਈ ਤੇ ਪਹਿਲੀ ਵਾਰ ਹੈ, ਬਣਾਉਣ ਤੇ ਪਹਿਲੀ ਵਾਰ ਲੱਗਿਆ।
ਜਦੋਂ ਆਪਾਂ ਨੂੰ ਲੱਗਿਆ ਰੋਟੀ ਨਹੀਂ ਘੁੰਮਣੀ, ਆਪਾਂ ਥੋੜਾ ਜਿਹਾ ਆਟਾ ਲਗਾ ਲੈਣਾ। ਹੁਣ ਆਪਣੇ ਆਪ ਰੋਟੀ ਘੁੰਮੇਗੀ।
ਥੋੜਾ ਪਹਿਲੇ ਤੋਂ ਇੰਪਰੂਵਮੈਂਟ ਹੈਗੀ ਹੈ।
ਇਹ ਐਡੀ ਕੀ ਬਣੇਗੀ ਲੱਗਦਾ।
ਨਹੀਂ, ਮੈਂ ਕਰਕੇ ਦਿਖਾਉਂਦੀ ਹਾਂ, ਵੇਖੋ ਜਰਾ। ਇਹ ਵੇਖਿਓ, ਹੁਣ ਮੈਂ ਬਿਲਕੁਲ ਹੱਥ ਨਹੀਂ ਚਲਾ, ਪਿੱਛੇ ਹੋ ਥੋੜਾ ਜਿਹਾ, ਮੈਨੂੰ ਸਪੇਸ ਚਾਹੀਦਾ। ਇਹ ਵੇਖੋ।
ਤੂੰ ਦੱਬ ਕੇ ਬਣਾ ਰਹੀ, ਮੈਨੂੰ ਤਾਂ ਦੱਬਣੀ ਨਹੀਂ।
ਥੋੜਾ ਜਿਹਾ ਤਾਂ ਦੱਬਣਾ ਹੀ ਆਪਾਂ।
ਫਿਰ ਮੈਂ ਦੱਬ ਨਹੀਂ ਨਾ ਰਿਹਾ ਯਾਰ।
ਇਹ ਦੇਖੋ।
ਬਸ ਸਾਰੀ ਉਮਰ ਰੋਟੀ ਖਾਧੀ ਹੋਇਆ, ਪਹਿਲੀ ਵਾਰ ਅੱਜ ਕੋਸ਼ਿਸ਼ ਕਰਨ ਲੱਗਿਆ, ਪਰ ਹੋ ਨਹੀਂ ਰਿਹਾ ਕੰਮ।
ਚਲੋ, ਇਹ ਦੇਖੋ, ਹੁਣ ਆਪਾਂ ਤਵੇ ਤੇ ਵੀ ਧਿਆਨ ਦੇਣਾ, ਆਪਾਂ ਇਕੱਲਾ ਰੋਟੀ ਤੇ ਨਹੀਂ ਧਿਆਨ ਦੇਣਾ ਹੈਗਾ।
ਹੁਣ ਇੱਥੋਂ ਹੱਥ ਲਾ ਲੈਣਾ,
ਹਾਂ, ਨੈਕਸਟ ਹੁਣ। ਹਾਂ, ਸਾਈਡ 'ਚ ਆਟਾ ਆਪਾਂ ਐਵੇਂ ਚੱਕਣਾ ਹੈ, ਪੂਰਾ ਨਹੀਂ, ਆਪਾਂ ਹੱਥ ਨਹੀਂ ਲਗਾਣੀ। ਹਾਂ, ਠੀਕ ਹੈ। ਹੂੰ ਹੂੰ ਚਲੋ ਕਰੋ।
ਫਿਰ ਇਹਦੇ 'ਚ ਰੱਖਣਾ।
ਪੂਰਾ ਆਪਾਂ ਗੋਲਾਈ ਨਾ ਐਵੇਂ ਕਰਕੇ ਗੋਲ ਕਰ ਲੈਣਾ ਹੈ।
ਉਹ ਤੇ ਮੈਨੂੰ ਪਤਾ ਲੱਗ ਗਿਆ, ਰੋਟੀ ਗੋਲ ਕਰਨ ਦੀ ਆ ਗਈ ਹੈ, ਪਰ ਬਣਾਉਣੀ ਨਹੀਂ ਆਈ।
ਕੋਈ ਨਹੀਂ, ਬਣਾਉਣੀ ਵੀ ਆ ਜਾਏਗੀ। ਹੁਣ ਠੀਕ ਹੈ ਪਹਿਲੇ ਤੋਂ।
ਲਾਈਟ ਦੀ ਰੋਸ਼ਨੀ ਨਹੀਂ ਆ ਰਹੀ ਹੈ ਨਾ ਇੱਥੇ।
ਆਪਾਂ ਮੋਬਾਈਲ ਤੇ ਵੱਡਾ ਵਾਲਾ ਬਣਾ ਲਾਂਗੇ। ਹਾਂ, ਠੀਕ ਹੈ, ਹੁਣ ਠੀਕ ਹੈ। ਹੁਣ ਇਹਦੇ ਵਿੱਚ ਕਰਕੇ।
ਆ ਦੇਖਿਓ ਹੀ ਹੋ ਗਿਆ ਗੋਲ। ਲਾਈਕ ਕਰ ਦਿਓ ਜੇ ਗੋਲ ਹੋ ਗਿਆ ਤਾਂ। ਫਿਰ ਇਹਨੂੰ ਇਹਦੇ 'ਚ
ਹਾਂ,
ਇੱਕ ਤਾਂ ਪਹਿਲਾਂ ਵਾਲਾ ਚਕਲਾ ਇੱਥੇ ਨਹੀਂ ਰੱਖੀ ਹੁੰਦਾ।
ਤੁਹਾਨੂੰ ਹਜੇ ਐਕਸਪੀਰੀਅੰਸ ਨਹੀਂ ਹੈਗਾ ਨਾ, ਤੁਹਾਨੂੰ ਸਭ ਸੈੱਟ ਹੋ ਜਾਏਗਾ ਇੱਥੋਂ ਦੇ। ਆਪਾਂ ਦੂਜੇ ਪਾਸੇ ਤਵੇ ਤੇ ਵੀ ਧਿਆਨ ਦੇਣਾ, ਦੂਸਰੀ ਰੋਟੀ ਵੀ ਨਾਲ ਦੀ ਨਾਲ ਬਣਾਉਣੀ ਹੈ ਕਿ ਤਵਾ ਖਾਲੀ ਨਾ ਰਵੇ।
ਉਹ ਫਿਰ ਤੂੰ ਬੋਲਦਾ ਨਹੀਂ ਹੈ।
ਹਾਂ, ਉਧਰ ਰੋਟੀ ਰੱਖੋ, ਨਾਲ ਨਾਲ ਦੇਸੀ ਘਿਓ ਲਾਈ ਜਾਓ, ਸੁੱਕੇ ਨਾ। ਹਾਂ, ਹੁਣ ਠੀਕ ਹੈ। ਹੁਣ ਇੱਕ ਵਾਰੀ ਆਟਾ ਲਗਾ ਲਓ। ਹੂੰ ਹੂੰ ਅਜੇ ਅਗਰ ਤੁਹਾਡੇ ਤੋਂ ਗੋਲ ਨਹੀਂ ਘੁੰਮ ਰਹੀ, ਤੁਸੀਂ ਉਹਨੂੰ ਐਵੇਂ ਚੱਕ ਕੇ ਕਰ ਸਕਦੇ ਹੋ।
ਅੱਜ ਗੋਲ ਤੇ ਕਰਕੇ ਹਟਣੀ ਰੋਟੀ। Surjit Singh, happy Lohri. Happy Lohri ਦਾ ਸਵਾਗਤ ਕਰਤਾ ਮੇਰਾ। 40 35 ਸਾਲਾਂ ਵਿੱਚ ਪਹਿਲੀ ਵਾਰ ਰੋਟੀ ਬਣਾ ਰਹੀ, ਗੋਲ ਨਹੀਂ ਬਣਦੀ ਪਰ। ਠੀਕ ਹੈ, ਐਵੇਂ ਵੀ ਤਾਂ ਕਰ ਦਿੰਦੇ ਨੇ ਹੁਣ।
ਹੁਣ ਆਪਾਂ ਹਾਂ ਹਾਂ, ਕਰੋ ਨਾ।
ਉੱਡ ਹੀ ਨਾ ਜਾਵੇ ਰੋਟੀ ਕਿਤੇ। ਲੱਗਦਾ ਬਈ
ਰੱਖ ਦੋ ਹੁਣ ਉੱਧਰ। ਹਾਂ, ਠੀਕ ਹੈ, ਹੁਣ ਗੈਸ ਤੇਜ਼ ਕਰੋ। ਨੈਕਸਟ। ਹੂੰ
ਵੇਲਣਾ ਤੋਂ ਗਲਤ ਜਗ੍ਹਾ ਲੱਗਿਆ ਹੋਇਆ, ਚੰਗੀ ਤਰ੍ਹਾਂ ਹੁੰਦਾ ਹੀ ਨਹੀਂਗਾ। ਅੱਜ ਤੁਹਾਨੂੰ ਰੋਟੀ ਖਵਾਣੀ ਹੈ ਬਾਈ। Mister Gurjot speaking. Hello, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਰੋਟੀ ਬਣਾਉਣੀ ਸਿੱਖ ਲਓ, ਕਦੀ ਕਦੀ ਇਕੱਲੇ ਵੀ ਬਣਾਉਣੀ ਪਏਗੀ। ਮੈਂ ਪਹਿਲੀ ਵਾਰ ਸਿੱਖਣ ਲੱਗਿਆ 35 ਸਾਲਾਂ ਬਾਅਦ। ਖਾਧੀ ਜ਼ਰੂਰ ਹੈ।
ਉਧਰੋਂ ਰੋਟੀ ਉੱਪਰ ਤੋਂ।
ਅੰਬਾਲਾ। ਬਲਦੇਵ ਨਗਰ ਵਾਲਾ ਗੁਰਜੋਤ, ਗੁਰਜੋਤ ਤਾਂ ਨਹੀਂ ਬੋਲ ਰਿਹਾ ਕਿਤੇ?
ਰੋਟੀ ਅੰਦਰੋਂ ਦੇਖੋ ਜਲ ਗਈ ਤੁਹਾਡੀ। ਐਵੇਂ ਨਹੀਂ ਪਾਣੀ ਹੈਗੀ, ਆਪਾਂ ਐਵੇਂ ਛੰਡ ਕੇ ਫੇਰ ਪਾਣੀ ਹੈ। ਗੈਸ ਤੇਜ਼ ਕਰੋ ਗੈਸ, ਅਜੇ ਪੱਕ ਤੇ ਲੈਣ ਉਹਨੂੰ।
ਅੱਛਾ ਜੀ। ਛਿੰਡੀ ਤੇ ਹੈ ਨੀ। ਕਿੰਨੀ ਕੁ ਬਣਾਉਣੀ ਇਹਨੇ?
ਤੁਸੀਂ ਆਪਣੇ ਵਾਸਤੇ ਬਣਾਉਣੀਆਂ ਨੇ, ਦੋ ਮੇਰੀਆਂ ਬਣਾ ਦਿਓ ਤੇ ਦੋ ਆਪਣੀਆਂ ਬਣਾ ਲਓ।
ਭਾਬੀ ਜੀ ਦੇ ਚੱਕਰਾਂ 'ਚ ਨਾ ਆ, ਨਹੀਂ ਤਾਂ ਰੋਜ਼ ਬਣਾਉਣੀ ਪੈਣੀ। ਵੀ ਤਾਂ ਹੀ ਸਿੱਖ ਰਿਹਾ। ਘਰ ਵਾਲੀ ਨੂੰ ਛੇਤੀ ਛੇਤੀ ਘਰ ਨਹੀਂ ਨਾ ਬੁਲਾਇਆ ਕਰਨਾ ਯਾਰ, ਪੇਕੀ ਛੱਡ ਦੇਣਾ ਪੱਕਾ। ਆ ਦੇਖ ਲਓ, ਰੋਟੀ ਫੁੱਲ ਵੀ ਰਹੀ ਹੈ। ਮੈਨੂੰ ਪਛਾਣਿਆ ਜੀ? ਮੈਂ ਉਹੀ ਤਾਂ ਕਹਿ ਰਿਹਾ, ਗਗਨ ਗੁਰਜੋਤ ਬੋਲ ਰਿਹਾ ਨਾ।
ਆਟਾ ਲਗਾਓ। ਜਿੱਥੋਂ ਆਪਾਂ ਨੂੰ ਰੋਟੀ ਮੋਟੀ ਲੱਗੀ, ਆਪਾਂ ਸਾਰੇ ਪਾਸੇ ਉਹਨੂੰ ਪਤਲਾ ਕਰਨਾ ਹੈ।
ਰੋਟੀ ਬਣਾਉਂਦੇ ਨਾ ਵੀ ਕਮਰ ਤੇ ਵੀ ਜ਼ੋਰ ਲੱਗਦਾ, ਹੁਣ ਪਤਾ ਲੱਗਿਆ।
ਤੇ ਤੁਸੀਂ ਐਵੇਂ ਹੀ ਕਹਿੰਦੇ ਕੁੜੀਆਂ ਦੀ ਕਮਰ ਦਰਦ ਹੁੰਦੀ ਵੀਰੇ, ਹੈਂ?
ਇਹ ਥੋੜੀ ਜਿਹੀ ਖਰਾਬ ਹੋ ਗਈ।
ਕੋਈ ਨਹੀਂ, ਆਪ ਉੱਤੇ ਆਟਾ ਲਗਾਓ ਨਾ, ਸੈੱਟ ਹੋ ਜਾਏਗੀ ਆਪੇ। ਇਹਨੂੰ ਵੇਲਣੇ ਨੂੰ ਪਹਿਲਾਂ ਉੱਥੇ ਰੱਖੋ, ਪਹਿਲਾਂ ਐਵੇਂ ਰੋਟੀ ਨੂੰ ਛੰਡੋ, ਫਿਰ ਉੱਪਰ ਪਾਇਓ ਜੇ।
ਬਸ।
ਗੈਸ ਤੇਜ਼ ਕਰੋ।
ਗੈਸ ਸਾਰਾ ਮੈਂ ਕਰ ਦੇਣਾ।
ਫਿਰ ਤੁਸੀਂ ਟਾਈਮ ਇੰਨਾ ਲਗਾ ਰਹੇ ਹੋ ਨਾ, ਤਵਾ ਫਿਰ ਖਾਲੀ ਪਿਆ ਰਹਿੰਦਾ।
ਹਾਂਜੀ ਗਾਇਸ, ਗਾਇਸ ਵੀਰੇ।
ਤੁਸੀਂ ਕਿੰਨੀ ਰੋਟੀ ਖਾਓਗੇ?
ਪਤਾ ਨਹੀਂ ਤੇ ਬਣਾਈ ਦੀ ਹੈ। ਸੁਖਮਨ, ਲਾਇਕ ਨਹੀਂ ਮਿਲਦੇ ਪਏ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ, ਇੰਨਾ ਜ਼ੋਰ ਲਗਾਉਣ ਦੇ ਬਾਵਜੂਦ ਵੀ ਲਾਇਕ ਨਹੀਂ ਮਿਲਦੇ। ਕੀ ਹਾਲ ਹੈ?
ਨਹੀਂ, ਜੱਪੂ ਨਾ ਭੁੱਲ ਗਈ 2 ਦਿਨਾਂ ਚ ਮੇਰਾ। ਓ ਵਾਓ, ਚਾਚੀ ਰੋਟੀ ਬਣਾ ਰਹੇ ਹੋ?
ਹਾਂਜੀ ਗਾਇਸ, ਗਾਇਸ ਵੀਰੇ, ਤੁਸੀਂ ਸਾਨੂੰ ਦੇਖ ਸਕਦੇ ਹੋ ਲਾਈਵ।
ਓਹੋ, ਚਲੋ ਕੋਈ ਗੱਲ ਨਹੀਂ।
क्या करें, ਲਾਈਕ ਵਿਊ के चक्कर में।
ਡਾਂਸ ਨਹੀਂ ਕਰਨਾ ਨਾਲ।
ओ, ये क्या आ गया?
ਘਿਓ ਤੇ ਲਾਓ ਪਾਪਾ।
ਰੋਟੀ ਦੇ ਉੱਪਰ ਕਨਸੈਂਟਰੇਟ ਕਰੋ ਥੋੜਾ।
ਮਤਲਬ ਬਾਹਰ ਦੀ ਤਿਆਰੀ ਹੋ ਗਈ ਹੈ।
ਹੈਂ, ਹਾਂ, ਥੋੜੀ ਥੋੜੀ।
ਮੈਂ ਕਿਹਾ ਕਿਹੜੀ ਗੋਲ ਬਣੀ।
ਹੈਂ, ਇਹ ਦੇਖੋ, ਇਹ ਸਾਰੀਆਂ ਇੰਨੀ ਬਣਾਈਆਂ ਨੇ।
ਵਾਹ ਜੀ ਵਾਹ।
ਪਹਿਲੀ ਵਾਰ ਬਣਾ ਰਹੇ ਸੀ 35 ਸਾਲ ਦੇ ਵਿੱਚ।
ਤੇ ਬੈਠ ਜਾਈ ਮੈਂ ਤੇ ਬੈਠ ਜਾਈ ਚ।
ਹਾਂ, ਅਜੇ ਸਿਰਫ ਅਜੇ ਬਣਾਉਣੀ ਹੁੰਦਾ, ਤਵੇ ਤੇ ਨਹੀਂ ਕਰਨੀ ਆਉਂਦੀ ਹਜੇ।
ਓਹੋ ਚਾਚੀ, ਕੋਈ ਨਹੀਂ, ਮੈਂ ਸਿਖਾਵਾਂਗੀ।
ਆਹੋ, ਤੈਨੂੰ ਤਾਂ ਸਾਰੀ ਆਉਂਦੀ।
ਤੂੰ ਤੇ ਬਣਾਉਣੀ ਛੱਡਤੀ ਇਹਨੇ। ਹੁਣ ਆਪਣੇ ਤੁਹਾਡੀ ਚਾਚੀ ਨੂੰ ਨਾ ਪੇਕੇ ਭੇਜ ਕੇ ਰੋਟੀ ਬਣਾਇਆ ਕਰਨੀ ਹੈ ਬੰਦੇ ਉਹਨਾਂ ਨੇ।
ਨਾ ਪਤਾ ਨਹੀਂ ਆ ਰਿਹਾ ਸੀ। ਚੱਲ ਜਾ ਪੇਕੇ।
ਵਾਓ, ਤੁਸੀਂ ਤੇ ਆਟਾ ਮਾਟੀ ਹੋ ਗਈ ਹੋ।
ਹੈਂ, ਹਾਂ, ਸਹੀ ਗੱਲ ਹੈ। ਪੇਕਿਆਂ ਨੇ ਤੇ ਮੈਨੂੰ ਕੱਲ ਹੀ ਬੁਲਾ ਲਿਆ ਫੋਨ ਕਰ ਕਰਕੇ।
ਆਹੋ।
बम बम नहीं बोलेगा। सुन, हमने गेम खेलते, मैंने यहाँ पे पानी पूरी नंबर लिखी।
मैं वो खानी, ठीक है?
ऐसे करना है हमने। जब ऐसे हो जाए ਚੰਗੀ ਤਰ੍ਹਾਂ, तो ऐसे फेंक रोटी को करनी है।
ਚੰਗੀ ਤਰ੍ਹਾਂ।
ਗੈਸ ਤੇ
बस क्या लास्ट भी बनानी है?
ਬਣਾ ਦੋ।
ये सुखमन के लिए। खाओगे सुखमन?
ਖਾ लेंगे। गोल गोल पेड़ा करके दिखा दो बस।
ਪਹਿਚਾਣ ਤਾਂ ਲਿਆ ਵੀ ਗੁਰਜੋਤ ਕਹਿ ਦਿੱਤਾ ਯਾਰ ਬਲਦੇਵ ਨਗਰ ਵਾਲਾ, ਹੋਰ ਕਿਹੜਾ ਗੁਰਜੋਤ ਹੋ ਸਕਦਾ ਹੈ? ਬਾਕੀ ਪਤਾ ਨਹੀਂ ਮੈਨੂੰ।
ਵਾਓ, ਹੱਥ ਨਾਲ ਰੋਟੀ ਪਲਟਣੀ ਵੀ ਆ ਗਈ ਤੁਹਾਨੂੰ ਇੰਨੀ ਛੇਤੀ।
ਯੈਸ ਸਰ, ਇਹ ਕੋਚ ਤਕੜੇ ਆਏ ਨੇ ਨਾਲ।
ऐसे ऐसे करो।
ਮਾਨਵ ਚੌਂਕ ਵਾਲਾ, ਮਾਨਵ ਚੌਂਕ ਵਾਲਾ।
ਮਾਨਵ ਚੌਂਕ ਵਾਲੇ ਤੁਹਾਡੇ ਫਰੈਂਡ ਹੈਗੇ ਤੇ ਐਵੇਂ ਦੋ ਤਿੰਨ।
ਅੱਛਾ, ਠੀਕ ਹੈ, ਮਾਨਵ ਚੌਂਕ, ਉਹ ਗੁਰਜੋਤ ਤੁਹਾਡਾ।
ਅੱਛਾ, ਤੇ ਪੁੱਤ ਤੂੰ ਐਵੇਂ ਹੀ ਕਹਿਣਾ ਕਿ ਬੂਆ ਫੁੱਫੜ ਜੀ।
ਪਛਾਣ ਲਿਆ, ਪਛਾਣ ਲਿਆ ਗੁਰਜੋਤ ਕਿਹੜਾ।
ਪੁੱਤ ਕਹਿਣਾ ਫੁੱਫੜ ਜੀ।
कहता कहता ਸਤਿ ਸ਼੍ਰੀ ਅਕਾਲ ਭੂਈ ਜੀ।
ਤਾਂ ਹੀ ਸਮਝ ਆਣੀ।
ਭੂਈ।
ਬੂਜੀ, ਬੂਜੀ।
ਬੂਜੀ ਜੋਤੂ ਆਪਣਾ।
ਅੱਛਾ, ਉਹ ਵਾਲਾ ਜੋਤ।
ਇੱਕ ਹਿਸਾਬ ਲਗਾ ਲਿਆ ਵੀ ਕਮਰ ਦਾ ਜ਼ੋਰ ਬਹੁਤ ਲੱਗਦਾ ਹੈ ਰੋਟੀ ਬਣਾਉਣੇ ਵੇਲੇ।
ਉਹਨੇ ਮੈਨੂੰ ਪੈਨਸਿਲ ਦਿੱਤੀ ਸੀ ਜੋਤ।
ਤੁਸੀਂ ਆਪਣੇ ਉੱਤੇ ਖੜੋ ਨਾ ਵਜ਼ਨ ਤੇ, ਤੁਸੀਂ ਅੱਗੇ ਰੋਟੀ ਦੇ ਉੱਪਰ ਨਾ ਵਜ਼ਨ ਲਗਾਓ।
ये देखिए, रोटी आज बना ही देंगे।
ਪੂਰਾ ਜ਼ੋਰ।
आज हम रोटी बना छोड़ेंगे।
देख इसका ये
ਥੋੜਾ ਆਟਾ ਵੀ ਲਗਾਓ ਨਾ।
रोटी गोल गोल घुमाओ ना।
आटा लगा दिया है, आधा आटा तो पड़ेखने में लग जाता है। आज हमारा पहला दिन है रोटी बनाने का।
अभी रोज रोटी बनाया करेंगे।
आगे से हम रोज नहीं बनाएंगे।
ਬਹੁਤ ਔਖਾ ਕੰਮ ਹੈ क्योंकि
ट्रेनिंग लेते रहेंगे।
पीछे हो जा। ओए, आंखें हाथ उठा। कोई बात नहीं, खोल ले आंखें। खाना नहीं है।
ਰੋਟੀਆਂ ਬਹੁਤ ਬਣ ਗਈਆਂ ਹੋਈਆਂ।
रोटी आज हमने पूरे मोहल्ले के लिए बना दी है। अंबाला वासियों को सूचित किया जाता है कि वो भी आके खा सकते हैं। लाइक अभी तक 6 ही आए हैं, जबकि हमने रोटी 7 बना दी है।
ये हमारी लास्ट
ਗੈਸ ਤੇਜ਼ ਕਰੋ।
देख दीपा, दो
रोटी है, देख सकते हैं।
ਗੈਸ ਤੇਜ਼ ਕਰੋ।
उठाने हैं कोई, जैसे वो खेलते नहीं है, सही वाला सही
तो गैस हर बार स्लो कर देना।
ਤੇ ਤੁਸੀਂ ਟਾਈਮ ਲਾਉਂਦੇ ਹੋ ਨਾ, ਫਿਰ ਤਵਾ ਐਵੇਂ ਨਹੀਂ ਰਹਿਣਾ ਚਾਹੀਦਾ, ਤਵੇ ਉੱਪਰ ਵੀ ਰੋਟੀ ਹੋਣੀ ਚਾਹੀਦੀ, ਇੱਕ ਇੱਥੇ ਇੱਕ ਉੱਪਰ।
वाला। चल उठा कोई एक, ये और एक और उठा, दो उठा,
आज का टास्क हमारा पूरा हो गया है रोटी बनाने का।
ये वाला और ये दोनों।
ਹੁਣ ਇਹ ਰੋਟੀ ਉੱਪਰ ਬਣਾ ਕੇ ਦਿਖਾਓ ਤਵੇ ਤੇ। ਇਹ ਵਾਲੀ ਰੋਟੀ ਪੂਰੀ ਕਰੋ।
ये तो
ये तो मुश्किल काम है।
आउट हो।
ਉਹ ਨਾ ਕਰੋ ਨਾ, ਚਿਮਟੇ ਦੇ ਨਾਲ ਕਰਿਓ, ਹਜੇ ਪੱਕ ਲੈਣ ਦਿਓ ਹਜੇ ਚੰਗੀ ਤਰ੍ਹਾਂ ਨੂੰ।
हमने ना पॉइंट होगी तो ये जो जीतेगा ना उसको
ये पकड़ तो मैं ही कर रही है।
रुको हले पक्की नहीं हैगी।
ये मिलेगा। तो उठा कोई ये दो उठा, नहीं उठा कोई दो, दो उठा कोई एक और।
लाइक कर दो, लाइक, रोटी खानी है ते।
आउट हो गई, अब मेरी बारी। ये गाइस, हम जीत चुके हैं।
बस अभी 13 जने लाइव पर जुड़ चुके हैं, जबकि मैंने रोटी सारी फिनिश कर दी है।
तो अभी नहीं, जो जीतेगा उसको जिससे ज्यादा काटोगे। उठा कोई दो।
आज हम आपको रोटी बनाना सिखा चुके हैं,
ਚਲੋ ਉਹਨੂੰ ਕਰੋ ਉਹਦੇ ਨਾਲ।
आगे से खाना भी सिखाएंगे।
नो, ये देख। अब
हमें इसकी जरूरत नहीं पड़ती है
मेरी बारी है, मेरी बारी है।
चिमटे की।
चिमटे की।
हमारे हाथ ही लोहा है।
हाँ,
गाइस आज थोड़ी लाइट कम आ रही है, नहीं तो मैं थोड़ी रोशनी डाल देता अपने ऊपर।
तो मेरे कार्ड ज्यादा है तो कोई मिलता है।
लाइक करो, लाइक लाइक, शेयर भी करो,
और रोटी उधर
उधर रोटी पड़ी है।
सब्सक्राइब भी करो। ये रोटी आप सबके लिए पक गई
ਦੂਜੀ
तेरे दो सेम
है।
ਤਰ੍ਹਾਂ ਪੱਕ, ਦੂਸਰੀ ਸਾਈਡ ਤੇ ਪਕਾ ਲਓ।
है, ठीक है। अब ये तो तेरे ये दो सेम है ना, इसलिए तेरे को दो कार्ड।
ਗੈਸ ਬੰਦ ਕਰ ਦੋ।
ਨਹੀਂ, ਅਜੇ ਹੋ ਤੇ ਲੈ ਦੋ ਚੰਗੀ ਤਰ੍ਹਾਂ, ਅਜੇ ਕੱਚੀ ਰੋਟੀ ਏ।
रुको,
ਗੈਸ ਉਹ तो गर्म ही होना है।
अब दोबारा से सेट करती हूँ मैं, इधर वाली साइड करना है।
ये देखिए मेरी रोटी फूल भी रही है।
मैंने इधर वाली साइड करना है, चल तू मेरे को दे जा।
ਵਿਖਾਓ ਨਾ, ਉਹ ਕਿਹੜਾ ਦੇਖ ਰਹੀ ਹੋਏਗੀ।
लाइव पे जुड़े रहें,
इधर ही उसको ये मिलना है।
ਚਲ ਡਨ।
लाइक करते रहें।
ਇਹ ਕਰੋ, ਉਧਰ ਰੋਟੀ ਰੱਖੋ ਉਧਰ।
ऊपर से एक और कार्ड है।
Very good.
नहीं,
ਗੱਲ तो कुछ भी नहीं यार, मैं थोड़ी सीधी रोटी बनाने की लगी।
छोड़ दे छोड़ दे छोड़ दे छोड़ दे, मैं तो पकड़ दे। नहीं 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 नहीं। अपने एक बार फिर से खेलते हैं ये वाली गेम, एक बार फिर से, एक बार फिर से ये गेम खेलते हैं।
ਸਾਈਡ ਤੇ ਆਟਾ ਚੁੱਕਾ।
15 ਜਣੇ ਆ ਗਏ, ਤੁਸੀਂ ਰੋਟੀ ਬਣਾ ਲਓ।
ये
अब मैंने रोटी बना के छोड़ दी है, सारे जने लाइव पे आ चुके हैं।
वाह,
ये है गुन्नू, ये बहुत शरारती है।
चल बम बम वाला खेलते हैं। यहाँ पे रख दो, दो रख यहाँ पे।
संतोख सिंह, हैप्पी लोहड़ी भाई, हैप्पी लोहड़ी।
तेरे पास अब एक है ना, तो यहाँ पे रख दे। चल यहाँ पे रख दे, यहाँ पे रख दे, रख दे, रख दे। तो यहाँ पे फिर ये एक बचेगा।
और गुन्ने
ਜੀ।
कर को आंखें बंद कर ले।
It's okay.
बम बम दो करने हैं सिर्फ तूने।
ਦਿਲ ਸੇ ਕਹਾਣੀਆਂ।
उठा कोई एक।
ਨੂਰ ਗਿੱਲ, ਗੁੱਡ ਮਾਰਨਿੰਗ ਬਈ। ਇਹ ਕਿਹੜੀ ਗੁੱਡ ਮਾਰਨਿੰਗ ਹੈ ਤੁਹਾਡੀ? ਪੰਜਾਬੀ ਇਹ ਲੈਂਗੁਏਜ।
बम।
अरे मेरे को नहीं चाहिए।
मेरे को दे जाए।
ਮੈਂ ਹੂੰ ਮੈਂ।
फिर अपने अपने पास ही रहना तू।
ਗੁੰਨੇ।
उठा कोई एक।
ਇਧਰ ਦੇਖ ਜੀ, ਸ਼ਰਮਾ ਗਈ ਹੈ ਗੁੰਨੂ।
अब बोल।
ਹਾਂ ਗੁਰਜੋਤ, ਕੀ ਹਾਲ ਚਾਲ ਹੈ?
बोल।
ਰੋਟੀ ਦੇਖ ਲਈ ਬਣਦੀ?
अब मेरे को उठाना है ना।
ਕਿਵੇਂ ਬਣਾਈ ਦੀ ਹੈ?
तूने ये वाला खाया सेफ? नहीं। हाँ बता। उठा। बम।
सेब।
बम है बम।
बम।
ਗਗਨ ਬਟਨਾਗਰ।
गुड।
ਅੱਛਾ ਜੀ, ਹੁਣ ਤੁਹਾਡਾ ਦੇਖਿਆ ਮੈਸੇਜ। ਹੋਰ ਕੀ ਹਾਲ ਹੈ ਭਾਈ?
नहीं।
ਭਾਬੀ ਦੇ ਚੱਕਰਾਂ 'ਚ ਨਾ ਆਇਆ ਇਹ ਰੋਜ਼ ਬਣਾਉਂਦੇ। ਕੋਈ ਗੱਲ ਨਹੀਂ ਭਰਾਵਾ, ਰੋਜ਼ ਤਾਂ ਨਹੀਂ ਮੈਂ ਬਣਾਉਂਦਾ ਮੈਂ, ਇਹ ਤਾਂ ਮੈਂ ਆਪਣੇ ਲਈ ਸਿੱਖ ਰਿਹਾ।
टूनी टूनी टूनी
ਕੱਲ੍ਹ ਲੋੜ ਪੈ ਸਕਦੀ ਹੈ, ਘਰ ਵਾਲੀ ਨਾਲ ਲੜਾਈ ਹੋ ਜਾਵੇ ਤਾਂ।
टूनी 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 टू टू।
ਤੇਜ ਸਿੰਘ
अरे ये ले, मैंने सेट कर लिया।
ਬੜੀ
सेट हो गया, हो गया।
I don't
वही वाली गेम खेल रही है?
हाँ।
वही सीधे वाली।
crazy. Sidhu Moosewala ਤੇਰਾ ਧੰਨਵਾਦ।
Why join, why join?
Jaideep Singh, hello, hi.
puzzle वाली नहीं, वही Same same वाली खेलते हैं। चलो उठा के गेम।
Lakhwinder Virk, hello.
कोई उठाएगा?
ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ ਤੁਹਾਡਾ?
दो उठा ना कोई। दिखा मेरे को तो, दिखा कार्ड तक, मेरे को तभी पता लगेगा। आउट होगी तू।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
और मेरे को देना है।
वो तेरे को देना नहीं ना, तू आउट होगी। तूने सेम सेम उठाना है, तूने सेम सेम क्यों उठाया?
ਵਧੀਆ, ਤੁਸੀਂ ਦੱਸੋ? ਮੈਂ ਵੀ ਵਧੀਆ ਵਧੀਆ ਜੀ, ਕਿਰਪਾ ਤੁਹਾਡੀ ਸਾਰਿਆਂ ਦੀ। ਬਸ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ ਹੋਏਗਾ ਤੁਹਾਡਾ ਸਾਰਿਆਂ ਦਾ। ਅੱਜ ਮੈਂ ਪਹਿਲੀ ਵਾਰ ਰੋਟੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਟਰਾਈ ਠੀਕ ਕੀਤੀ ਹੈ। ਇਹ ਕੀ ਹੋ ਗਿਆ? ਦਿਸ ਮੈਸੇਜ ਲਾਈਕ ਕਰ ਦੇਣਾ ਜੀ ਵੀਡੀਓ ਤੇ ਜ਼ਰੂਰ। 17 ਜਣੇ ਲਾਈਵ 'ਤੇ ਜੁੜੇ ਹੋਏ ਨੇ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ। 17 ਤੋਂ ਸਿੱਧੇ 9 ਤੇ ਆ ਗਏ ਜੀ, ਵੈਰੀ ਬੈਡ।
ਆਊਟ ਹੋ ਗਈ ਤੂੰ ਵੀ। ਸਾਰੇ ਮੇਰੇ
ਐਵੇਂ ਲਾਈਕ ਨਹੀਂ, ਉੱਪਰ ਲਾਈਕ ਦਾ ਆਪਸ਼ਨ ਆ ਰਿਹਾ ਜੀ, ਦੇਖੋ ਉੱਪਰ,
ਆਊਟ।
ਉੱਪਰ ਜਾ ਕੇ ਲਾਈਕ ਕਰੋ।
ਚੱਲ ਹਾਂ, ਕੋਈ ਦਿਖਾ। ਗੁਰਮਨ ਆਊਟ ਹੋ ਗਈ ਤੂੰ।
ਇਹ ਕੀ ਲਿਖਿਆ ਹੈ? ਸਿੱਖਾ ਪਹਿਰੀ, ਹੈਲੋ। ਲਖਵਿੰਦਰ,
फिर से आउट हो गई मैं यार।
ਤੁਸੀਂ ਕਿਹੜੇ ਸਟੇਟ ਤੋਂ ਹੋ ਜੀ?
चल था कोई एक दो
ਮੈਂ ਪੰਜਾਬ ਤੋਂ ਭਰਾਵਾ, ਆਪਣਾ ਜੀ ਰਾਜਪੁਰੇ ਤੋਂ। I am ਸਾਰਾ।
और एक।
ਪੰਜਾਬੀ ਹੋ? ਹਾਂਜੀ, ਪੰਜਾਬੀ। ਤੁਹਾਡੇ ਸਾਹਮਣੇ ਪੱਗ ਵੱਡੀ ਵੱਡੀ ਬੰਨੀ ਹੋਈ ਹੈ ਯਾਰ, ਪੰਜਾਬੀ ਹੋਵਾਂਗੇ।